ਹਾਂ ਜੀ ਜਿਹੜੀ ਗੋਲੀ ਚੱਲੀ ਆ ਜਿਹਦੇ ਚ ਇੱਕ ਦੀ ਡੈਥ ਹੋ ਗਈ ਆ ਉਹਦੇ ਮਿਸ ਜਿਹੜੇ ਆ ਉਹ ਹਸਪੀਟਲ ਐਡਮਿਟ ਆ ਇਹ ਐਫ ਆਰ ਅਰਜ ਹੋ ਗਈ ਆ ਬਾਕੀ ਤਫਤੀਸ਼ ਜਿਹੜੀ ਚੱਲ ਰਹੀ ਆ ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜਰੂਰ ਜਿਹੜਾ ਵਾ ਰੈਸਟੋਰੈਂਟਾਂ ਦੀ ਪਾਈ ਚਾਊਗੀ ਫਸਟ ਇਨਵੈਸਟੀਗੇਸ਼ਨ ਚ ਕੀ ਲੱਗਦਾ ਕਿ ਕੀ ਹੋ ਸਕਦਾ ਦੇਖੋ ਪਿੰਡਾਂ ਦਾ ਹੈਗਾ ਵਾ ਮੈਟਰ ਜੋ ਵੀ ਹੈਗਾ ਹੋ ਸਕਦਾ ਜ਼ਮੀਨ ਦਾ ਵੀ ਮੈਟਰ ਹੋ ਸਕਦਾ ਉਹਦੇ ਕਰਕੇ ਪ੍ਰੋਬਲਮ ਆਈ ਆ ਮੈਂ ਸੁਖੰਤਾ ਸੰਘੇਲਸ ਥੈਂਕ ਯੂ ਇਹ ਤਾਂ ਰਸੋਈ ਸੰਦ ਅਧਾਲਾ ਜੀ ਉਹਨਾਂ ਦੀਆਂ ਤੇ ਘੋੜੀਆਂ ਇਹਨਾਂ ਵੱਡੀਆਂ ਤੇ ਸਾਡਾ ਬੰਦੇ ਦੇਖੀ ਸਾਥ ਹੀ ਗਿਆ ਤੇ ਬਹੁਤ ਮਾੜੀ ਗੱਲ ਹੋਈ ਹੈ ਬਾਅਦ ਕਿ ਉਹਨਾਂ ਦੇ ਇੱਕ ਬੇਟਾ ਉਹ ਵੈਰ ਭਰਾਸਾ ਰਿੰਗ ਦਾ ਅਜਕਾਰੀ ਇੱਥੇ ਆਇਆ ਬਈ ਇੱਕ ਬੇਟੀ ਉਹ ਵੀ ਆਈ ਹੈ ਕੀ ਹੋਇਆ ਕੀ ਕਾ ਉਹ ਇਹ ਬਸ ਆਦਰ 9 ਵਜੇ ਦੇ ਕਰੀਬ ਕਰ ਸਮਾਂ ਆਏਗਾ ਤੇ ਇਹਦਾ ਸੇਵਾ ਕਰਕੇ ਨਾਲ ਲੰਗਰ ਲੱਗਦਾ ਭੱਠੇ ਦੇ ਬੜਾ ਉੱਤੇ ਝੋਲਾ ਸਾਡੇ ਸੰਬੰਧ ਵਿੱਚ ਉਹ ਤੋਂ ਉੱਡੇ ਸਵੇਰੇ ਸਿਓ ਤੇ ਕਰਨ ਦੇ ਦੋਵੇਂ ਜੀ ਉਹਨਾਂ ਸ਼ਾਮੀ 9 ਵਜੇ ਤੱਕ ਰੇ ਤੇ ਉਹਦੇ ਰਸਤੇ ਤੋਂ ਬੇਕੋਈ ਤੋਂ ਉਰਲਾ ਮੋੜ ਪਹਿਲਾ ਮੋੜ ਜਣਾਉਂਦਾ ਨਾ ਉੱਥੇ ਮੋਟਰ ਆ ਕੇ ਕਹਿਦੀ ਬੰਬੀ ਲੱਗਿਆ ਰ ਉੱਥੇ ਉਹ ਪਹਿਲੋ ਕੁਕਰੋ ਤੇ આગ ਲਾ ਗਏ ਜਦੋਂ ਆਈਏ 9:00 ਕਰੀ ਬੋਦਨਾਂ ਡੱਕੇ ਰ ਉੱਥੇ ਗੋਰੀਆਂ ਮਾਤੀਆਂ ਤੇ ਆ ਆ ਭੱਜ ਗਿਆ ਕੰਕ ਵਿੱਚੋਂ ਕੋਈ ਨਾ ਉਹ ਤੇ ਇਹ ਰ ਪਰ ਮਾਤੀਆਂ ਜਾਂਦਾ ਉੱਥੇ ਮੁੱਕਦੇ ਚ ਗੋਰ ਲੱਗ ਜਗੇ ਨਹੀਂ ਇਹ ਵੀ ਪਿੰਡ ਆਇਤ ਉਹ ਪਿੰਡੋਂ ਬਾਹਰ ਹੋ ਚੁੱਕੇ ਮਕਰੋੜੀ ਇਹ ਤਾਂ ਉਹਨਾਂ ਦੇ ਵੀ ਵਾਈਫ ਦਾ ਸਕਦੀ ਜਿੰਨੇ ਗੋਰੀ ਗੋਲੀਆਂ ਵੱਜੀਆਂ ਉਹ ਅਸਰ ਲੱਗੇ ਆ ਤੇ ذات ਪਹਿਲੀ ਦਿਨ ਅਸੀਂ ਬਟਾਲੇ ਹੀ ਜਦੋਂ ਆਹੀ ਗਏ ਆ ਉਹਦੋਂ ਰੈਫਰ ਕਰਤਾ ਸੀ ਅਮਸਰ ਉਹਦੀ ਬੇਟੀ ਤੇ ਲੈ ਆਗੇ ਤਾਂ ਮੈਂ ਮਾਰੀ ਉਹਨਾਂ ਦਾ ਤੇ ਉਦੋਂ ਬਾਅਦ ਕਿਹੋਂ ਪਤਾ ਉਹ ਬਾਅਦ ਕਿੱਥੇ ਖੜਿਆ ਬਸ ਭਰਾ ਉਹਨ ਦਾ ਹੀ ਮਸਲ ਤੇ ਲੱਕਦਤ ਨਾ ਆਦਾ ਇਹ ਪ੍ਰਮਾਤਮਾ ਜਾਣਦਾ ਚਾਹੇ ਉਹਨੇ ਵਾਈਫ ਜਾਣਦੀ ਉਹ ਨਾਲ ਸੀ ਬਿਲਕੁਲ ਮਗਰ ਬੀਤੀ ਸੀ ਮੁਰਦਾ ਜੀ ਜੀ ਆਹ ਤੇ ਰਾਤੀ ਮੋਕੇ ਤੇ ਫੜੇ ਪੁਲਿਸ ਨੇ ਸਾਡੇ ਹੁੰਦੇ ਆ ਤੇ ਉਹ ਤੋਂ ਵੱਧ ਜੀ ਕੋਤੇ ਸਰੀਚ ਘੋਵੇ ਨਾ ਖਰੀਗਾ ਜੀ ਲੂਸਾ ਸਾਹਿਬ ਵੀ ਬਿਮਾਰੀ ਮੇਰੀ ਹੋਣੀ ਕੋ ਮੈਨੂੰ ਤਾਂ ਧਮਕੀ ਮਿਲੀ ਪਈ ਲੂੰ ਬਾਹਰ ਦੇ ਵਿਦੇਸ਼ੀ ਨੰਬਰ ਦਊ ਇਸ ਜਿਹੜਾ ਨੰਬਰ ਹੈ ਉਹਾ ਕਰਨੀ ਹੈ ਵੀ ਸਾਡੇ ਮੇਰੀ ਮੈਂ ਬਣਿਆ 15-10-21 ਨੂੰ ਸਭੰਝ ਇਹ ਤੋਂ ਪਹਿਲਾਂ ਜਿਹੜੀ ਧਰਮ ਲੰਗੀ ਆ ਨਾ ਸਾਡੇ ਪਿੰਡ 1 ਕਰੋੜ ਦੇ ਕਰੀਬ ਘਪਲਾ ਹੋਇਆ ਵਾ ਗ੍ਰਾਡ ਚ ਇਹ ਕੈਸ਼ ਬੁੱਕ ਤੋਂ ਮੈਂ ਵਿਖੇ ਜਿੱਦ ਮੈਨੂੰ ਪਰਾਣੀ ਮਿਲੀ ਆ ਮੈਂ ਉਹਦੀ ਲਿਖਤੀ ਸ਼ਿਕਾਇਤ ਕੀਤੀ ਆ ਵੀਡੀਓ ਬਟਾਲਾ ਨੂੰ ਡੀਪੀਓ ਨੂੰ ਡੀਡੀਪੀਓ ਗਜ਼ਾਫਰ ਨੂੰ ਐਡিসি ਡੀ ਗਜ਼ਾਫਰ ਨੂੰ ਪਿੰਡੂ ਕਾਸ ਤੇ ਪੰਚਾਇਤ ਮੰਤਰੀ ਗਵਰਨਰ ਪੰਜਾਬ ਨੂੰ ਮੁੱਖ ਮੰਤਰੀ ਨੂੰ ਉਹ ਇਨਕੁਆਰੀ ਮੈਂ ਕਰਾਉਣ ਵਾਲਾ ਦਖਾ ਸਕ ਗੱਡੀਆਂ ਸੀ ਉਹ ਤੋਂ ਬਰ ਮੇ ਵਿਦੇਸ਼ੀ ਨੰਬਰ ਰਿਜੀਸਟਰ ਨੰਬਰਿਆ ਮੇਰੇ ਕੋਲ ਨੰਬਰ ਪੀਕ ਰਿਕਾਰਡਿੰਗ ਵੀ ਹੈਗੀ ਆ ਉਹ ਤਾਂ ਮੈਂ ਤਾਂ ਮੈਂ ਕਿਹਾ ਵੀ ਤੂੰ ਕੋਈ ਜਾਂਚ ਨਹੀਂ ਕਰਵਣੀ ਕੋਈ ਪਿਛਲੇ ਵਿਕਾਸ ਦਾ ਪੇਂਟ ਕੋਈ ਨਹੀਂ ਕਰਨਾ ਤੇ ਨਿਰਦੇਸ਼ ਨੂੰ ਗਭੀਤ ਦੀ ਜੀ ਪੁੱਤ ਲੈ ਰਹੀ ਹੈ ਇਹ ਮੈਂ ਨਹੀਂ ਚਾਹਦਾ ਸਾਥੀ ਤੇ ਉਹਦੀ ਮੈਂ ਲਿਖਤੀ ਸ਼ਿਕਾਇਤ ਐਸਐਪੀ ਨੂੰ ਦਿੱਤੀ ਬਟਾਲੇ ਨੂੰ ਉਹ ਮਾਰਕੋਗ ਦੇ ਖਾਸ ਤੇ ਸੀਐਸਟਾਪ ਦਾਣਾ ਮੜੀ ਬਟਾਲਾ ਜਿਹੜਾ ਵਾ ਉਹਨਾਂ ਕੋ ਭਈਆ ਉਹਨਾਂ ਦਾ ਰਿਕਾਰਡਿੰਗ ਭੇਜੀ ਆ ਮੈਂ ਲਿਖਤੀ ਵੀ ਦਿੱਤਾ ਵਾ ਕੋਈ ਹੋਰ ਜੇ ਕਾਰਨ ਹੋ ਸਕਦਾ ਕੋਈ ਵਾਰੀ ਵਿੱਚ ਤਾਂ ਕਿ ਮੈਨੂੰ ਮਿੜੀ ਮੇਰੇ ਕੋਲ ਰਿਕਾਰਡਿੰਗ ਵਰ ਨੂੰ ਸੁਣਾ ਦੇ ਤੁਹਾਨੂੰ ਫੋਨ ਚ ਹੈਗੀ ਆ ਤੇ ਪਹਿਲੀ ਵਾਰ ਮੈਂ ਰਿਕਾਰਡਿੰਗ ਕੀਤੀ ਜੋ ਦੋਰੇ ਦੇ ਦਿੱਤਾ ਉਹ ਗੀ ਵੀ ਮੈਂ ਰਿਕਾਰਡਿੰਗ ਕੀਤੀ ਆ ਤੇ ਇਹ ਮੇਰੇ ਨਾਲ ਹਰ ਤਾਂ ਜਾਂਦਾ ਜਿਹਨੇ ਐਸਪੀ ਅੰਦਰ ਕਰ ਉਹ ਦਣੀ ਵੀ ਨਾਲ ਗਿਆ ਵਾ ਬਾਅਦ ਚ ਸੀਐਸਟਾ ਪਰ ਪੰਗਿਆਂ ਦਾ ਲੈਣੀ ਬਟਾਲਾ ਉਹ ਉਹ ਨੂੰ ਨਾਲ ਗਿਆ ਮੇਰੇ ਇਹ ਕਾਨਿਕ ਹੋਸ ਹਰ ਬੀ ਗੈਰੀ ਗਾਰੰਟੀ ਦਾ ਪੈਸੇ ਖਾਦੇ ਕਰੋੜ ਦਾ ਲੱਗ ਜਾ ਘਪਲਾ ਕੀਤਾ ਉਹ ਮਾਨਾ ਕੇਵਲ ਜੀਸ ਜਿਹੜਾ ਜਿਹੜਾ ਗੋਲੀ ਲੱਗੀ ਕੋਈ ਜੀ ਲੱਗ ਮੇਰਾ ਭਰਾ ਹੈ ਕੀ ਕੀ ਕਾਰਨ ਲੱਗਦਾ ਕੋਈ ਕਹਿ ਨਹੀਂ ਸਕਦਾ ਰਾਤ ਦੇ ਸਮੇਂ 8:00 ਵਜੇ ਨਾਲ ਹੁੰਦੇ ਉੱਥੇ ਸੇਵਾ ਕਰਦੇ ਵੱਡੇ ਤੋਂ ਇੱਧਰ ਨੂੰ ਆਏ ਤੇ ਗੋਡੀ ਚਲਾਤੀ ਰਸਤੇ ਮੋੜ ਦੇ ਉੱਤੇ ਹਾਂਜੀ ਕੋਈ ਲਾਕਡਾਊਨ ਲੱਗ ਨਹੀਂ ਤਾ ਕਿਸ ਗੱਲ ਦੀ ਬੋਲਦੇ ਹੋ ਹਾਂਜੀ ਕੋਈ ਕਹਿ ਨਹੀਂ ਸਕਦੇ ਮੈਂ ਵੀ ਬਾਹਰ ਬਟਾਲੇ ਰਹਿੰਦਾ ਜੀ ਮੈਂ ਇੱਥੇ ਰਹਿੰਦਾ ਨਹੀਂਗਾ ਇਹ ਗੁਰੂ ਕੱਲੇ ਰਹਿੰਦੇ ਨਾ ਜਦੋਂ ਕੱਲੇ ਰਹਿੰਦੇ ਹਾਂਜੀ